ਹੈਲੋ ਵੈਲਕਮ ਟੂ ਬਾਲਾਜੀ ਐਜੂਕੇਸ਼ਨ ਪੁਆਇੰਟ ਮੈਂ ਆਪ ਸਭ ਦਾ ਬਾਲਾਜੀ ਐਜੂਕੇਸ਼ਨ ਪੁਆਇੰਟ ਦੇ YouTube ਚੈਨਲ ਦੇ ਵਿੱਚ ਸਵਾਗਤ ਕਰਦਾ ਹਾਂ ਬੇਸਿਕਲੀ ਗਾਇਸ ਅੱਜ ਦਾ ਜਿਹੜਾ ਵੀਡੀਓ ਰਹੇਗਾ ਉਹ ਵੀਡੀਓ ਰਹੇਗਾ ਤੁਹਾਨੂੰ ਇਸ ਚੀਜ਼ ਬਾਰੇ ਜਾਣਕਾਰੀ ਦੇਣ ਬਾਰੇ ਕਿ PS TET ਪੇਪਰ 2 ਜਿਹਦੇ ਵਿੱਚ ਜ਼ਿਆਦਾਤਰ ਬੱਚਿਆਂ ਦਾ SST ਪੰਜਾਬੀ ਕੰਬੀਨੇਸ਼ਨ ਹੁੰਦਾ ਹੈ ਉਹਦੇ ਵਿੱਚ SST ਜਾਂ ਜਿਹਨੂੰ ਸੋਸ਼ਲ ਸਟੱਡੀਜ਼ ਜਾਂ ਸੋਸ਼ਲ ਸਾਇੰਸ ਕਹਿ ਦਿੱਤਾ ਜਾਂਦਾ ਹੈ ਉਹ 60 ਮਾਰਕਸ ਦੀ ਆਉਂਦੀ ਹੈ ਤੇ 60 ਮਾਰਕਸ ਦੀ ਜਿਹੜੀ ਸੋਸ਼ਲ ਸਟਡੀ ਜਾਂ ਸੋਸ਼ਲ ਸਾਇੰਸ ਹੈ ਇਹਦੇ ਵਿੱਚੋਂ ਕਿਹੜੇ-ਕਿਹੜੇ ਵਿਸ਼ੇ ਆਜੇ ਨੇ ਜਿਹੜੇ ਕਿ ਸਭ ਤੋਂ ਇੰਪੋਰਟੈਂਟ ਨੇ ਕੀ ਪੜ੍ਹਨਾ ਚਾਹੀਦਾ ਤੇ ਕੀ ਨਹੀਂ ਪੜ੍ਹਨਾ ਚਾਹੀਦਾ ਕਿਹੜੇ ਲਿਮਿਟਡ ਟਾਪਿਕਸ ਨੂੰ ਟਾਰਗੇਟ ਕਰਕੇ ਤੁਸੀਂ ਮੈਕਸਿਮਮ ਰਿਜ਼ਲਟ ਲੈ ਸਕਦੇ ਹੋ ਇਸ ਦੇ ਉੱਤੇ ਅੱਜ ਦੀ ਵੀਡੀਓ ਰਹੇਗੀ ਹੈਲੋ ਥਿਸ ਲੈਕਚਰ ਇਜ਼ ਪ੍ਰেজেন্টেਡ ਬਾਈ ਮੀ ਮਾਈ ਨੇਮ ਇਜ਼ ਜਤਿਨ ਸਿੰਘਲਾ ਚਲੋ ਸ਼ੁਰੂਆਤ ਕਰਦੇ ਹਾਂ ਸਭ ਤੋਂ ਪਹਿਲਾ ਤਾਂ ਸੋਸ਼ਲ ਸਟਡੀ ਜਾਂ ਐਸਐਸਟੀ ਦਾ ਜਿਹੜਾ 60 ਮਾਰਕਸ ਦਾ ਸਿਲੇਬਸ ਹੈ ਉਹ ਕੀ ਹੈ ਸਾਨੂੰ ਇਹ ਪਤਾ ਹੋਣਾ ਜ਼ਰੂਰੀ ਹੈ 60 ਮਾਰਕਸ ਦਾ ਸਿਲੇਬਸ ਕੀ ਹੈ ਤੇ ਉਹ ਸਾਨੂੰ ਪਤਾ ਹੋਣਾ ਜ਼ਰੂਰੀ ਹੈ ਸਭ ਤੋਂ ਪਹਿਲੀ ਗੱਲ ਜੀ ਇਹਦੇ ਵਿੱਚ ਤੁਹਾਡੇ ਕੋਲੇ 15 ਨੰਬਰ ਦੀ ਜੀਓਗ੍ਰਾਫੀ ਆਉਂਦੀ ਹੈ 15 ਨੰਬਰ ਦੀ ਤੁਹਾਡੇ ਕੋਲੇ ਇਹਦੇ ਵਿੱਚੋਂ ਜੀਓਗ੍ਰਾਫੀ ਆਉਂਦੀ ਹੈ ਮੈਂ ਹਰ ਇੱਕ ਚੀਜ਼ ਬਾਰੇ ਦੱਸਾਂਗਾ ਕਿ ਕਿਹੜਾ ਟੌਪਿਕ ਕਰਨਾ ਹੈ ਜੀਓਗ੍ਰਾਫੀ ਦੇ ਵਿੱਚੋਂ ਕਿਹੜਾ ਟੌਪਿਕਸ ਕਰਨਾ ਹੈ ਸਿਵਿਕਸ ਦੇ ਵਿੱਚੋਂ ਕਿਹੜਾ ਟੌਪਿਕਸ ਕਰਨਾ ਹੈ ਹਿਸਟਰੀ ਦੇ ਵਿੱਚੋਂ 15 ਮਾਰਕਸ ਦੀ ਤੁਹਾਡੇ ਕੋਲੇ ਸਿਵਿਕਸ ਆਉਂਦੀ ਹੈ ਜਿਹਨੂੰ ਤੁਸੀਂ ਪੋਲੀਟੀ ਵੀ ਕਹਿ ਦਿੰਨੇ ਹੋ ਜਾਂ ਰਾਜਨੀਤਿਕ ਸ਼ਾਸਤਰ ਜਾਂ ਆਕੜੀ ਨਾਗਰਿਕ ਸ਼ਾਸਤਰ ਵੀ ਕਹਿ ਦਿੱਤਾ ਜਾਂਦਾ ਹੈ 20 ਮਾਰਕਸ ਦੀ ਇਹਦੇ ਵਿੱਚ ਤੁਹਾਡੇ ਕੋਲੇ ਹਿਸਟਰੀ ਆਉਂਦੀ ਹੈ ਯਾਨੀ ਕਿ ਇਤਿਹਾਸ ਆਉਂਦਾ ਟੋਟਲ ਹੋ ਗਿਆ ਇਹ 50 ਮਾਰਕਸ ਦਾ ਤੇ ਪਿੱਛੇ ਜਿਹੜੇ 10 ਨੰਬਰ ਬਚੇ ਉਹਦੇ ਵਿੱਚ ਸਬਜੈਕਟ ਦੀ ਯਾਨੀ ਕਿ ਐਸਐਸਟੀ ਦੀ ਪੈਡਾਗੋਗੀ ਪੁੱਛੀ ਜਾਂਦੀ ਹੈ ਜਿਹੜੂ ਤੁਸੀਂ ਕਹਿ ਰਹੇ ਨੇ ਸੋਸ਼ਲ ਸਾਇੰਸ ਦੀ ਪੈਡਾਗੋਗੀ ਕਲ ਕਲੀਅਰ ਹੈ ਹਾਂ ਜਾਂ ਨਾ ਜੀ ਠੀਕ ਹੈ ਜੀ ਤਾਂ 15 ਨੰਬਰ ਦੀ ਤੁਹਾਡੇ ਕੋਲੇ ਜੀਓਗ੍ਰਾਫੀ ਰਹੇਗੀ 15 ਨੰਬਰ ਦੀ ਤੁਹਾਡੇ ਕੋਲੇ ਸਿਵਿਕਸ ਰਹੇਗੀ ਬੀ ਨੰਬਰ ਦਾ ਤੁਹਾਡੇ ਕੋਲੇ ਹਿਸਟਰੀ ਰਹੇਗਾ ਤੇ ਪਿੱਛੇ ਜਿਹੜੇ 10 ਨੰਬਰ ਬਚੇ ਨੇ ਉਹ ਸਬਜੈਕਟ ਦੀ ਪੈਡਾਗੋਜੀਕਲ ਇਸ਼ੂ ਹੁੰਦੇ ਨੇ ਠੀਕ ਹੈ ਸਭ ਤੋਂ ਪਹਿਲਾਂ ਡਿਸਕਸ ਕਰਦੇ ਹਾਂ ਕਿ ਜਿਹੜੀ 15 ਮਾਰਕਸ ਦੀ ਜੀਓਗ੍ਰਾਫੀ ਹੈ ਉਹਦੇ ਵਿੱਚੋਂ ਕਿਹੜੀ ਕਿਹੜੇ ਚੀਜ਼ ਦੇ ਚੈਪਟਰ ਤੁਸੀਂ ਪੜ੍ਹਨੇ ਨੇ ਦੇਖੋ ਜਿਓਗ੍ਰਾਫੀ ਦੇ ਵਿੱਚ ਅਰਾਊਂਡ 6 ਤੋਂ 7 ਚੈਪਟਰ ਦਿੱਤੇ ਹੋਏ ਨੇ ਅਕੋਰਡਿੰਗ ਟੂ ਸਿਲੇਬਸ ਉਹਦੇ ਵਿੱਚੋਂ ਸਿਰਫ ਤਿੰਨ ਚੈਪਟਰ ਕਰਨੇ ਨੇ ਤੁਸੀਂ ਤਿੰਨ ਚੈਪਟਰ ਕਰਨੇ ਨੇ ਕਿਸੇ YouTube ਚੈਨਲ ਤੋਂ ਲੱਭ ਕੇ ਕਰ ਲਓ ਮੇਰੇ ਕੋਲ ਕਰਨੇ ਨੇ ਮੇਰੇ ਕੋਲ ਕਰ ਲਓ ਜਿਵੇਂ ਮਰਜ਼ੀ ਕਰ ਲਓ ਜਿੱਥੇ ਮਰਜ਼ੀ ਕਰ ਲਓ ਠੀਕ ਹੈ ਸਭ ਤੋਂ ਪਹਿਲਾ ਚੈਪਟਰ ਜਿਹੜਾ ਸਭ ਤੋਂ ਜ਼ਿਆਦਾ ਇੰਪੋਰਟੈਂਟ ਹੈ ਬੇਸਿਕਲੀ ਅਸੀਂ ਉਹਨੂੰ ਯੂਨੀਵਰਸਲ ਜਿਓਗ੍ਰਾਫੀ ਬੋਲਦੇ ਹਾਂ ਅਸੀਂ ਉਹਨੂੰ ਯੂਨੀਵਰਸਲ ਜਿਓਗ੍ਰਾਫੀ ਬੋਲਦੇ ਆ ਬ੍ਰਹਮਾਣਡ ਪੰਗੋਲ ਬੋਲਦੇ ਆ ਤੁਹਾਡੇ ਸਿਲੇਬਸ ਦੇ ਵਿੱਚ ਉਹਨੂੰ ਅਰਥ ਯਾਨੀ ਕਿ ਧਰਤੀ ਜਾਂ ਪ੍ਰਿਥਵੀ ਸਨ ਅਤੇ ਪਲੈਨਟ ਦੇ ਨਾਲ ਮੈਨਸ਼ਨ ਕੀਤਾ ਹੋਇਆ ਬੇਸਿਕਲੀ ਅਸੀਂ ਉਹਨੂੰ ਯੂਨੀਵਰਸਲ ਜੀਓਗ੍ਰਾਫੀ ਬੋਲ ਦਿਆਂ ਅਰਥ ਸਨ ਤੇ ਪਲੈਨਟਸ ਦੇ ਨਾਮ ਦੇ ਉੱਤੇ ਕੀਤਾ ਹੋਇਆ ਯਾ ਜਿਹਨੂੰ ਤੁਸੀਂ ਸੋਲਰ ਸਿਸਟਮ ਕਹਿੰਦੇ ਨੇ ਕਿ ਸਭ ਤੋਂ ਵੱਡਾ ਗ੍ਰਹਿ ਕਿਹੜਾ ਹੈ ਸਭ ਤੋਂ ਛੋਟਾ ਗ੍ਰਹਿ ਕਿਹੜਾ ਹੈ ਧਰਤੀ ਦੇ ਸਭ ਤੋਂ ਨੇੜੇ ਵਾਲਾ ਗ੍ਰਹਿ ਕਿਹੜਾ ਹੈ ਕਿਹੜੇ ਗ੍ਰਹਿ ਦੀ ਸਭ ਤੋਂ ਵੱਧ ਉਪਗ੍ਰਹ ਨੇ ਠੀਕ ਹੈ ਧਰਤੀ ਦੇ ਸਭ ਤੋਂ ਨੇੜੇ ਤਾਰਾ ਕਿਹੜਾ ਸਭ ਤੋਂ ਚਮਕੀਲਾ ਤਾਰਾ ਕਿਹੜਾ ਹੈ ਠੀਕ ਹੈ ਜੀ ਧਰਤੀ ਦੇ ਨਾਲ ਜੁੜੀ ਹੋਈ ਗੈਲੈਕਸੀ ਦਾ ਨਾਮ ਕਿਹੜਾ ਹੈ ਇਹ ਟਾਪਿਕ ਮੋਸਟ ਇੰਪੋਰਟੈਂਟ ਹੈ ਇਹ ਤੁਸੀਂ ਕਰਕੇ ਜਾਣਾ ਹੀ ਜਾਣਾ ਨੈਕਸਟ ਅਗਲਾ ਟਾਪਿਕ ਹੈ ਟਾਪਿਕ ਦਾ ਨਾਮ ਹੈ 에ਅਰ 에ਅਰ ਕੰਬਸ਼ਨ ਆਫ 에ਅਰ ਹੁੰਦਾ ਹੈ ਹਵਾ ਦਾ ਮਿਕਸਚਰ ਹੁੰਦਾ ਹੈ 에ਅਰ ਦੇ ਵਿੱਚ ਦੋ ਟਾਪਿਕ ਨੇ ਮੇਰੀ ਗੱਲ ਧਿਆਨ ਨਾਲ ਸੁਣ ਲਓ ਇਹਨਾਂ ਨੇ ਇਕੱਲਾ 에ਅਰ ਲਿਖ ਰੱਖਿਆ ਇੱਕ ਟਾਪਿਕ ਹੁੰਦਾ ਹੈ ਐਟਮੋਸਫੀਅਰ ਐਟਮੋਸਫੀਅਰ ਲੇਅਰਸ ਆਫ ਐਟਮੋਸਫੀਅਰ ਜੇ ਤੁਸੀਂ ਪਤਾ ਹੋਵੇ ਵਾਤਾਵਰਣ ਅਤਿਉਦੀ ਪਰਤਾਂ 트로포스피어 스트라토스피어 메조스피어 써모스피어 엑소스피어 ਠੀਕ ਹੈ ओजोन ਕਿਹੜੀ ਲੇਅਰ ਦੇ ਵਿੱਚ ਪਾਈ ਜਾਂਦੀ ਹੈ ਜਹਾਜ਼ ਕਿਹੜੀ ਲੇਅਰ ਚ ਉੱਠਦੇ ਨੇ ਠੀਕ ਹੈ ਜੀ ਜਿੰਨੀਆਂ ਨੈਚੁਰਲ ਕਲਾਈਮੇਟਿਸ ਨੇ ਉਹ ਕਿਹੜੀ ਲੇਅਰ ਚ ਹੁੰਦੀਆਂ ਨੇ ਸੂਰਜ ਦੀ ਰੋਸ਼ਨੀ ਜਾਂ ਕਿੰਨਾ ਸਭ ਤੋਂ ਪਹਿਲਾਂ ਕਿਹੜੀ ਲੇਅਰ ਚ ਆਂਦੀਆਂ ਨੇ ਰੇਡੀਓ ਟ੍ਰਾਂਸਮਿਸ਼ਨ ਕਿਹੜੀ ਲੇਅਰ ਚ ਹੁੰਦਾ ਹੈ ਇਸ ਤਰੀਕੇ ਦੇ ਨਾਲ ਲੇਅਰਸ ਆਫ ਐਟਮੋਸਫੀਅਰ ਇੱਕੇ ਦੇ ਵਿੱਚ ਟਾਪਿਕ ਹੈ ਸਾਈਕਲੋਨਸ ਬਹੁਤ ਉੱਚ ਦੇ ਨੇ ਚੱਕਰਵਾਤ ਕਹਿੰਦੇ ਨੇ ਠੀਕ ਹੈ ਕਿ ਜਿਹੜੀ ਧਰਤੀ ਦੇ ਫਲਾਣੇ ਫਲਾਣੇ ਹਿੱਸੇ ਤੇ ਜਿਹੜੀ ਗਰਮ ਜਾਂ ਠੰਡੀ ਹਵਾ ਆਂਦੀ ਹੈ ਉਹ ਕਿੱਥੋਂ ਚੱਲ ਕੇ ਆਂਦੀ ਹੈ ਹਰੀਕੇਨ ਨਾਮ ਚੱਕਰਵਾਤ ਨੂੰ ਕਿੱਥੇ ਹੈ ਵਿਲੀ ਵਿਲੀ ਕਿੱਥੇ ਹੈ ਟੋਰਨੇਡੋ ਨਾਮ ਕਿੱਥੇ ਹੈ ਠੀਕ ਹੈ ਜੀ ਦੂਸਰਾ ਟਾਪਿਕ ਹੈ ਤੁਹਾਡਾ 에ਅਰ ਤੀਸਰਾ ਟਾਪਿਕ ਹੈ ਜੀ ਤੁਹਾਡਾ ਜਿਹੜਾ ਤੁਸੀਂ ਮੋਸਟ ਇੰਪੋਰਟੈਂਟ ਯਾਦ ਰੱਖਣਾ ਹੈ ਗਲੋਬ ਗਲੋਬ ਵਿਸ਼ਵ ਪੱਧਰ ਦੀ ਜਾਣਕਾਰੀ ਗਲੋਬ ਗਲੋਬ ਦੇ ਵਿੱਚ ਜਿੱਦੋਂ ਸੀ ਅ ਸੰ ਅਕਸ਼ਾਂਸ਼ ਦਕਸ਼ਾਂਸ਼ ਰਖਾਮਾ ਗਲੋਬ ਦੀ ਵੀਡੀਓ ਬਣਾਈ ਸੀ ਮੈਨੇ ਉਹ ਦੇਖ ਲਓ ਲੌਂਗੀਟਿਊਡ ਯਾ ਜੀਰੇ ਵਿੱਚ ਬੱਚੋ ਅਸੀਂ ਲੈਟੀਟਿਊਡ ਪੜਦੇ ਆ ਲੈਟੀਟਿਊਡ ਪੜਦੇ ਆ ਲੌਂਗੀਟਿਊਡ ਯਾ ਲੈਟੀਟਿਊਡ ਦੀ ਸਟੱਡੀ ਕੀਤੀ ਜਾਂਦੀ ਹੈ ਅਕਸ਼ਾਂਸ਼ ਤੇ ਦੇਸਾਂਤਰ ਰੇਖਾਵਾਂ ਜਿਹਨੂੰ ਬੋਲਦੇ ਆ ਠੀਕ ਹੈ ਜੀ ਇਹ ਪੁੱਛਿਆ ਜਾਂਦਾ ਹੈ ਪਲੱਸ ਇੰਡੀਅਨ ਮੈਪ ਦੀ ਸਟੱਡੀ ਹੁੰਦੀ ਹੈ ਇਹਦੇ ਵਿੱਚ ਜਿਵੇਂ ਭਾਰਤੀ ਮਾਨਚਿੱਤਰ ਰੇਖਾ ਕਿੱਥੋਂ ਲੰਘਦੀ ਹੈ ਕਿੰਨੀ ਸਟੇਟਾਂ ਚੋਂ ਲੰਘਦੀ ਹੈ ਠੀਕ ਹੈ ਇਸ ਤਰੀਕੇ ਦੇ ਨਾਲ ਇੰਟਰਨੈਸ਼ਨਲ ਡੇਟ ਲਾਈਨ ਠੀਕ ਹੈ ਅੰਤਰਰਾਸ਼ਟਰੀਆ ਮਾਨਕ ਰੇਖਾ ਕਿੱਥੋਂ ਲੰਘਦੀ ਹੈ ਲੰਡਨ ਦੇ ਗ੍ਰੀਨਵਿਚ ਸ਼ਹਿਰ ਤੋਂ ਲੰਘਦੀ ਹੈ ਇਸ ਤਰੀਕੇ ਦੇ ਨਾਲ ਆਹ ਤਿੰਨ ਟਾਪਿਕ ਤੁਸੀਂ ਕਿਸੇ ਹਾਲ ਜੰ ਨਹੀਂ ਛੱਡਨੇ ਜੇ 15 ਨੰਬਰ ਦੀ ਜੀਓਗ੍ਰਾਫੀ ਹੈ ਤਾਂ ਕਮ ਸੇ ਕਮ 8 ਤੋਂ 9 ਨੰਬਰ ਜਿਹੜੇ ਨੇ ਸਿਰਫ ਆਹ ਤਿੰਨ ਟਾਪਿਕਸ ਦੇ ਵਿੱਚੋਂ ਕਵਰ ਹੁੰਦੇ ਨੇ ਪਿਛਲੇ ਸਾਲ ਦੇ ਸਾਰੇ ਪੇਪਰ ਤੁਸੀਂ ਕੱਢ ਕੇ ਦੇਖ ਲਓ ਵੈਰੀ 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 ਇੰਪੋਰਟੈਂਟ ਕਲੀਅਰ ਹੈ ਜੀ ਤਾਂ ਜੀਓਗ੍ਰਾਫੀ ਕਲੀਅਰ ਹੋ ਗਈ ਹੋਗੀ ਯੂਨੀਵਰਸਲ ਜੀਓਗ੍ਰਾਫੀ 에ਅਰ 에ਅਰ ਦੇ ਵਿੱਚ ਐਟਮੋਸਫੀਅਰ ਤੇ ਸਾਈਕਲੋਨਸ ਸੌਰੀ ਤੇ ਗਲੋਬ ਗਲੋਬ ਦੇ ਵਿੱਚ ਲੰਗਿਟਿਊਡ ਲੈਟੀਟਿਊਡ ਅਕਸ਼ਾਂਸ਼ ਦੇ ਸੰਤਰ ਰੇਖਾ ਮਾ ਭਾਰਤੀਆ ਮੈਪ ਬਾਰੇ ਜਾਣਕਾਰੀ ਤਟ ਰੇਖਾ ਕੀ ਹੁੰਦੀ ਹੈ ਭੁਮੱਧ ਦੇ ਰੇਖਾ ਕਿਚੋਂ ਨਿਕਲਦੀ ਹੈ ਵਗੈਰਾ ਵਗੈਰਾ ਭਾਰਤ ਚੋਂ ਕਿਹੜੀ ਮੁੱਖ ਰੇਖਾ ਨਿਕਲਦੀ ਹੈ ਕਰਕ ਰੇਖਾ ਨਿਕਲਦੀ ਹੈ ਜਾਂ ਟ੍ਰੋਪਿਕ ਆਫ ਕੈਂਸਰ ਨਿਕਲਦੀ ਹੈ ਕਿਨੇ ਰਾਜਿਆਂ ਚੋਂ ਨਿਕਲਦੀ ਹੈ ਇਸ ਤਰੀਕੇ ਦੇ ਨਾਲ ਨੈਕਸਟ ਜੀ ਅਸੀਂ ਗੱਲ ਕਰਾਂਗੇ ਸਿਵਿਕਸ ਦੀ ਹਾਂਜੀ ਹੁਣ ਦੇਖ ਰਹੇ ਆ ਆਪਾਂ ਸਿਵਿਕਸ ਸਿਵਿਕਸ ਨੂੰ ਪਤਾ ਹੈ 15 ਮਾਰਕਸ ਦੀ ਆਉਂਦੀ ਹੈ ਇਹਦੇ ਵਿੱਚ ਬਹੁਤ ਸਾਰੇ ਐਸੇ ਟੌਪਿਕ ਨੇ ਜਿਹੜੇ ਜਮੀ ਕੰਮ ਦੇ ਨਹੀਂ ਹੈਗੇ ਠੀਕ ਹੈ ਇੱਕ ਤਾਂ ਜੇ ਤੁਸੀਂ ਸੋਸ਼ਲ ਸਟਡੀ ਕਹਿ ਲੋ ਜਾਂ ਸੋਸ਼ਲ ਸਾਇੰਸ ਕਹਿ ਲੋ ਐਸਐਸਟੀ ਦੀ ਬੇਸ ਵਧੀਆ ਤਿਆਰ ਕਰ ਲੈਣੀ ਹੋ ਇੱਕ ਪੇਪਰ ਹੁੰਦਾ ਈਟੀਟੀ ਪੇਪਰ 2 ਉਣੀ ਪਿੱਛੇ ਜੇ ਹੋ ਕੇ ਗਿਆ 6435 ਬੋਲਦੇ ਨੇ ਪੋਸਟਾਂ ਦਾ ਈਟੀਟੀ ਪੇਪਰ 2 ਉਹਦੇ ਵਿੱਚ ਵੀ ਲਗਭਗ ਇਹੀ ਸੋਸ਼ਲ ਸਟਡੀ ਦਾ ਸਿਲੇਬਸ ਸੀ ਇੱਕ ਅੱਗੇ ਜੇ ਤੁਹਾਡਾ ਪੀਟੈਟ ਕਲੀਅਰ ਹੁੰਦਾ ਇੱਕ ਸਬਜੈਕਟਿਵ ਪੇਪਰ ਹੁੰਦਾ ਜਿਹਨੂੰ ਅਸੀਂ ਮਾਸਟਰ ਕੈਡਰ ਕਹਿੰਦੇ ਆ ਐਸਐਸਟੀ ਦਾ ਮਾਸਟਰ ਕੈਡਰ ਕਹਦੇ ਨੇ ਵੀ ਉਹਦੀਆਂ ਵੀ 9000 ਪੋਸਟਾਂ ਆਣ ਆਲੀਆਂ ਨੇ ਇਨਾ ਸਾਰਿਆਂ ਦੇ ਵਿੱਚ ਬਾਰ-ਬਾਰ ਤੁਹਾਨੂੰ ਐਸਐਸਟੀ ਨੇ ਜਾਂ ਸੋਸ਼ਲ ਸਟਡੀ ਨੇ ਤੰਗ ਕਰਨਾ ਹੈ ਇੱਕ ਵਾਰੀ ਚੰਗੀ ਤਰ੍ਹਾਂ ਬੇਸ ਬਣਾ ਲਓ ਸਾਰਿਆਂ 'ਚ ਕੰਮ ਆਊਗਾ ਠੀਕ ਹੈ ਲਗਭਗ ਲਗਭਗ ਸਿਲੇਬਸ ਸੇਮ ਹੈ ਬਸ ਲੈਵਲ ਦਾ ਥੋੜਾ ਬਹੁਤ ਫਰਕ ਹੋ ਜਾਂਦਾ ਹੈ ਹਾਂਜੀ ਹੁਣ ਦੇਖਦੇ ਹਾਂ ਸਿਵਿਕਸ ਦੇ ਵਿੱਚ ਕੀ ਕਰਨਾ ਹੈ ਸਿਵਿਕਸ ਦੇ ਵਿੱਚ ਇਹਨਾਂ ਨੇ ਨਾ ਨਾ ਕਰਦੇ ਹੋਏ ਤੁਸੀਂ ਮੰਨ ਕੇ ਚੱਲੋ 11 ਤੋਂ 12 ਚੈਪਟਰ ਦਿੱਤੇ ਹੋਏ ਨੇ ਜਿਵੇਂ ਡਾਈਵਰਸਿਟੀ ਗਵਰਨਮੈਂਟ ਲੋਕਲ ਗਵਰਨਮੈਂਟ ਮੇਕਿੰਗ ਅ ਲੀਵਿੰਗ ਡੈਮੋਕ੍ਰੇਸੀ ਸਟੇਟ ਗਵਰਨਮੈਂਟ ਹੈ ਨਾ ਇੰਨਾ ਸਾਰਿਆਂ ਦੇ ਵਿੱਚੋਂ ਸਿਰਫ ਔਰ ਸਿਰਫ 4 ਤੋਂ 5 ਚੈਪਟਰ ਮੈਂ ਤਾਂ 4 ਹੀ ਕਹੂੰਗਾ ਚਲੋ ਇੱਕ ਐਕਸਟਰਾ ਲੈ ਕੇ ਚੱਲਦੇ ਆ ਕੰਮ ਦੇ ਨੇ 12 ਦੇ ਵਿੱਚੋਂ ਬਾਕੀ ਸਾਰਾ ਦਾ ਸਾਰਾ ਕੋਈ ਕੰਮ ਦਾ ਨਹੀਂ ਇਹਦੇ ਵਿੱਚ ਇੱਕ ਚੈਪਟਰ ਕੰਮ ਦਾ ਜੀ ਦਾ ਕਨਸਟੀਟਿਊਸ਼ਨ ਸੰਵਿਧਾਨ ਬਣਿਆ ਕਿਵੇਂ ਠੀਕ ਹੈ ਸੰਵਿਧਾਨ ਦਾ ਨਿਰਮਾਣ ਕਿਵੇਂ ਹੋਇਆ ਦਾ ਕਨਸਟੀਟਿਊਸ਼ਨ ਜਿਵੇਂ ਸੰਵਿਧਾਨ ਸਭਾ ਬਣੀ ਸੰਵਿਧਾਨ ਸਭਾ ਦੇ ਸਟਾਰਟਿੰਗ ਦੇ ਵਿੱਚ 399 ਮੈਂਬਰ ਸੀ ਠੀਕ ਹੈ ਕਿਹੜਾ ਫੀਚਰ ਸੰਵਿਧਾਨ ਦਾ ਕਿੱਥੋਂ ਲਿਆ ਗਿਆ ਹੈ ਫੰਡਮੈਂਟਲ ਰਾਈਟ ਕਿੱਥੋਂ ਲੈ ਗਏ ਨੇ ਫੰਡਮੈਂਟਲ ਡਿਊਟੀ ਕਿੱਥੋਂ ਲੈ ਗਈਆਂ ਨੇ ਮੇਕਿੰਗ ਆਫ ਕਨਸਟੀਟਿਊਸ਼ਨ ਇਸ ਚੈਪਟਰ ਦਾ ਨਾਮ ਹੁੰਦਾ ਹੈ ਮੇਕਿੰਗ ਆਫ ਕਨਸਟੀਟਿਊਸ਼ਨ ਸੰਵਿਧਾਨ ਬਣਿਆ ਕਿਵੇਂ ਸੰਵਿਧਾਨ ਮਨਣ ਵਾਸਤੇ 64 ਲੱਖ ਰੁਪਏ ਲੱਗਿਆ 2 ਸਾਲ 11 ਮਹੀਨੇ 18 ਦਿਨ ਲੱਗੇ ਸੰਵਿਧਾਨ ਦਾ ਪਹਿਲਾ ਆਈਡੀਆ ਕਿਹਨੇ ਦਿੱਤਾ ਸੰਵਿਧਾਨ ਸਭਾ ਦਾ ਪਹਿਲਾ ਪਰਮਨੈਂਟ ਚੇਅਰਮੈਨ ਕੌਣ ਸੀ ਸੰਵਿਧਾਨ ਸਭਾ ਦਾ ਪਹਿਲਾ ਉਪ ਚੇਅਰਮੈਨ ਕੌਣ ਸੀ ਇਸ ਤਰੀਕੇ ਨਾਲ ਮੇਕਿੰਗ ਆਫ ਕਨਸਟੀਟਿਊਸ਼ਨ ਦੂਸਰਾ ਚੈਪਟਰ ਆਂਦਾ ਜੀ ਪਾਰਲੀਮੈਂਟ ਸੰਸਦੀ ਪ੍ਰਣਾਲੀ ਠੀਕ ਹੈ ਦੋ ਤਰੀਕੇ ਦੀ ਸਰਕਾਰ ਹੁੰਦੀ ਹੈ ਜਾਂ ਦੋ ਤਰੀਕੇ ਦੀ ਗਵਰਨਮੈਂਟ ਹੁੰਦੀ ਹੈ ਪ੍ਰੈਜ਼ੀਡੈਂਸ਼ੀਅਲ ਗਵਰਨਮੈਂਟ ਜਾਂ ਰਾਸ਼ਟਰਪਤੀ ਸਰਕਾਰ ਜਾਂ ਸੰਸਦੀਏ ਗਵਰਨਮੈਂਟ ਜਾਂ ਪਾਰਲੀਮੈਂਟਰੀ ਸਰਕਾਰ ਇੰਡੀਆ ਦੇ ਵਿੱਚ ਸੰਸਦੀ ਪ੍ਰਣਾਲੀ ਹੈ ਪਾਰਲੀਮੈਂਟ ਦੇ ਤਿੰਨ ਹਿੱਸੇ ਹੁੰਦੇ ਨੇ ਪਿਆਰੇ ਬੱਚੋ ਠੀਕ ਹੈ ਇੱਕ ਹੁੰਦੀ ਹੈ ਲੋਕ ਸਭਾ ਇੱਕ ਹੁੰਦੀ ਹੈ ਰਾਜ ਸਭਾ ਇੱਕ ਹੁੰਦਾ ਪ੍ਰੈਜ਼ੀਡੈਂਟ ਯਾਨੀ ਕਿ ਜਦ ਤੁਸੀਂ ਪਾਰਲੀਮੈਂਟ ਵਾਲਾ ਚੈਪਟਰ ਪੜ੍ਹਨਾ ਤੁਸੀਂ ਆਹ ਤਿੰਨ ਪੜ੍ਹਨੇ ਨੇ ਲੋਕ ਸਭਾ ਬਾਰੇ ਪੂਰੀ ਜਾਣਕਾਰੀ ਰਾਜ ਸਭਾ ਬਾਰੇ ਪੂਰੀ ਜਾਣਕਾਰੀ ਰਾਸ਼ਟਰਪਤੀ ਨੂੰ ਇੰਪੀਚ ਯਾਨੀ ਕਿ ਉਹਦੇ ਉੱਤੇ ਮਹਾਦੋਸ਼ ਕਿਵੇਂ ਲੱਗਦਾ ਹੈ ਰਾਸ਼ਟਰਪਤੀ ਦੇ ਚੋਣਾਂ ਵਿੱਚ ਕੌਣ ਕੌਣ ਵੋਟ ਪਾਉਂਦਾ ਹੈ ਇਹ ਚੀਜ਼ਾਂ ਇੰਪੋਰਟੈਂਟ ਨੇ ਨੈਕਸਟ ਹੈ ਜੀ ਤੁਹਾਡੇ ਕੋਲੇ ਦਾ ਜੁਡੀਸ਼ਰੀ ਦਾ ਜੁਡੀਸ਼ਰੀ ਦੇ ਵਿੱਚ ਅਸੀਂ ਸੁਪਰੀਮ ਕੋਰਟ ਬਾਰੇ ਪੜ੍ਹਦੇ ਹਾਂ ਠੀਕ ਹੈ ਜੁਡੀਸ਼ਰੀ ਹਾਈ ਕੋਰਟ ਕਿੰਨੀਆਂ ਨੇ ਇੰਡੀਆ ਦੇ ਵਿੱਚ ਸੁਪਰੀਮ ਕੋਰਟ ਦਾ オリジナル ਨਾਮ ਕੀ ਸੀ ਚੀਫ ਜਸਟਿਸ ਆਫ ਇੰਡੀਆ ਭਾਰਤ ਦੇ ਮੁੱਖ ਨੇਹ ਦੀ ਜੀ ਤਨਖਾਹ ਕਿੰਨੀ ਹੁੰਦੀ ਹੈ ਇੱਕ ਚੈਪਟਰ پڑھ ਲੈ ਤੁਸੀਂ ਲੋਕਲ ਗਵਰਨਮੈਂਟ ਇਹਨੂੰ ਚੌਥੇ ਨੰਬਰ ਤੇ ਪੜਿਓ ਲੋਕਲ ਗਵਰਨਮੈਂਟ ਜਿਵੇਂ ਮਿਊਨਿਸਪਲ ਕਾਰਪੋਰੇਸ਼ਨਸ ਕੀ ਹੁੰਦੀਆਂ ਨੇ ਸੌਰੀ ਜਿਵੇਂ ਕੀ ਜਿਵੇਂ ਕੀ ਪੰਚਾਇਤੀ ਰਾਜ ਠੀਕ ਹੈ ਪੰਚਾਇਤ ਕਿਵੇਂ ਕੰਮ ਕਰਦੀਆਂ ਨੇ ਪੰਚਾਇਤ ਤਦ ਵਾਸ ਨੂੰ ਲੈ ਕੇ ਆਉਣ ਵਾਸਤੇ ਕਿਹੜੀ ਕਿਹੜੀ ਕਮੇਟੀ ਬਣੀ ਅਸ਼ੋਕ ਮਹਤਾ ਕਮੇਟੀ ਬਣੀ ਬਲਵੰਤ رائے ਕਮੇਟੀ ਬਣੀ ਠੀਕ ਹੈ ਜੀ ਜਿਹੜੀ ਪੰਚਾਇਤ ਆ ਉਹਦੇ ਕਿੰਨੇ ਟਾਇਰ ਹੁੰਦੇ ਨੇ ਤਿੰਨ ਟਾਇਰ ਹੁੰਦੇ ਨੇ ਗਰਾਸ ਰੂਟ ਲੈਵਲ ਤੇ ਇੱਕ ਹੁੰਦਾ ਤਹਿਸੀਲ ਲੈਵਲ ਤੇ ਇੱਕ ਹੁੰਦਾ ਡਿਸਟ੍ਰਿਕਟ ਲੈਵਲ ਤੇ ਇੱਕ ਹੁੰਦਾ ਇਸ ਤਰੀਕੇ ਨਾਲ ਲੋਕਲ ਗਵਰਨਮੈਂਟ ਇਹ ਚੀਜ਼ਾਂ ਪੜਨੀਆਂ ਨੇ ਠੀਕ ਹੈ ਲਾਸਟ ਬਟ ਨਾਟ ਦਾ ਲੀਸਟ ਇੱਕ ਚੈਪਟਰ ਜਿਹੜਾ ਤੁਸੀਂ ਪੜਨਾ ਹੈ that is your ਡੈਮੋਕ੍ਰੇਸੀ ਲੋਕਤੰਤਰ ਡੈਮੋਕ੍ਰੇਸੀ ਆ ਪੰਜ ਚੈਪਟਰ ਪੜਨੇ ਨੇ ਇਸ ਤੋਂ ਇਲਾਵਾ ਸਿਵਿਕਸ ਦੇ ਵਿੱਚ ਕੁਝ ਵੀ ਕੰਮ ਦਾ ਨਹੀਂ ਬੱਚਾ ਕੀ ਕਰਦਾ ਜੀ ਥੋੜਾ ਜਾਂ ਨਾ ਪਟਕ ਜਾਂਦਾ ਮੈਂ ਕੱਲ ਇੱਕ ਪਰਸੋ ਟੈਲੀਗ੍ਰam ਚੈਨਲ ਜੁਆਇਨ ਕੀਤਾ ਉਹਦੇ ਵਿੱਚ ਇੱਕ ਟੀਚਰ ਹੈ ਜਿਹੜਾ 10ਵੀਂ ਕਲਾਸ ਦਾ ਐਸਐਸਟੀ ਦਾ ਇੱਕ ਚੈਪਟਰ ਪਾ ਰਿਹਾ ਹੈ ਮਾਊਂਟੇਨਸ ਪਹਾੜ ਜੀਓਗ੍ਰਾਫੀ ਦੇ ਵਿੱਚ ਤੇ ਕਹਿੰਦਾ ਪੜਜੋ ਉਹ ਉਹਨੂੰ ਭਲੇ ਮਾਨਸੂਮ ਜਾ ਕੇ ਕਹੂ ਕਿ ਬਈ ਮਾਊਂਟੇਨਸ ਨਾਮ ਦਾ ਚੈਪਟਰ ਸਾਡੇ ਸਿਲੇਬਸ 'ਚ ਨਹੀਂ ਹੈਗਾ ਕਿਹੜੇ ਪੇਪਰ 'ਚ ਮਾਊਂਟੇਨਸ ਦੇ ਉੱਤੇ ਕੋਸ਼ਨ ਆਇ ਹਾਰਡਲੀ ਇੱਕ ਅੱਧਾ ਕੋਈ ਤੁਰਦਾ ਫਿਰਦਾ ਮਾਰਾ ਮੋਟਾ ਆ ਜਾਊਗਾ ਨਿਤਾ ਐਸਐਸਟੀ ਦੇ ਵਿੱਚ ਮਾਊਂਟੇਨਸ ਹੈ ਨਹੀਂ ਬੱਚੇ ਉਹਨੂੰ ਕਰਨ ਤੇ ਲੱਗੇ ਹੋਏ ਨਹੀਂ ਤਾਂ ਪਲੀਜ਼ ਇਹਨਾਂ ਚੀਜ਼ਾਂ ਤੋਂ ਬਚੋ ਤਾਂ ਸਿਵਿਕਸ ਦੇ ਵਿੱਚ ਕਨਸਟੀਟਿਊਸ਼ਨ ਪਾਰਲੀਮੈਂਟਰੀ ਗਵਰਨਮੈਂਟ ਜੁਡੀਸ਼ਰੀ ਲੋਕਲ ਗਵਰਨਮੈਂਟ ਤੇ ਡੈਮੋਕ੍ਰੇਸੀ ਕਰਦੇ ਨੇ ਨੈਕਸਟ ਅੱਗੇ ਵਧਦੇ ਹੋ ਜੀ ਨੈਕਸਟ ਹੈ ਜੀ ਹਿਸਟਰੀ ਹਿਸਟਰੀ ਕੈਨ ਨੂੰ ਤਾਂ ਜੀ ਬੀ ਨੰਬਰ ਦੀ ਹੈ ਪਰ ਮੇਰਾ ਮੰਨਣਾ ਹੈ ਵੀ ਇਹ ਬੀ ਤੋਂ ਜ਼ਿਆਦਾ 25 ਨੰਬਰ ਤੱਕ ਦੀ ਪੁੱਛ ਲੈਂਦੇ ਨੇ ਤੁਸੀਂ ਕੋਈ ਵੀ ਪੇਪਰ ਕੱਢ ਕੇ ਦੇਖੋ ਉਹਦੇ ਵਿੱਚ ਇਨਾਂ ਨੇ ਰੱਜ ਰੱਜ ਕੇ ਹਿਸਟਰੀ ਪਾਈ ਹੋਈ ਹੈ ਰੱਜ ਰੱਜ ਕੇ ਹਿਸਟਰੀ ਪਾਈ ਹੋਈ ਹੈ ਠੀਕ ਹੈ ਹਿਸਟਰੀ ਦਾ ਸਭ ਤੋਂ ਜ਼ਿਆਦਾ ਸਿਲੇਬਸ ਹੈ ਪਰ ਹਿਸਟਰੀ ਚ ਪੁੱਛਦੇ ਕੀ ਨੇ ਹਿਸਟਰੀ ਚ ਪੁੱਛਦੇ ਨੇ ਜ਼ਿਆਦਾਤਰ ਮਾਡਰਨ ਹਿਸਟਰੀ ਆਧੁਨਿਕ ਇਤਿਹਾਸ ਆਧੁਨਿਕ ਇਤਿਹਾਸ ਆਧੁਨਿਕ ਇਤਿਹਾਸ ਦੀ ਸ਼ੁਰੂਆਤ ਕਰ ਹੁੰਦੀ ਹੈ ਜਦ ਵਾਸਕੋਡੇ ਗਾਮਾ ਵਾਸਕੋਡੇ ਗਾਮਾ ਜਿਹੜਾ ਕਿ ਇੱਕ ਪੁਰਤਗਾਲੀ ਨਾਗਰਿਕ ਸੀ ਪੋਰਟੂਗੀਜ਼ ਸੀਗਾ ਠੀਕ ਹੈ ਪੁਰਤਗਾਲੀ ਨਾਗਰਿਕ ਸੀ ਉਹ ਭਾਰਤ ਆਂਦਾ ਹੈ ਕੇਰਲਾ ਦੇ ਕੈਲੀਕਟ ਦੇ ਵਿੱਚ 1498 ਦੇ ਵਿੱਚ 1498 ਤੋਂ ਲੈ ਕੇ ਲਗਭਗ 1947 ਸਭ ਤੋਂ ਜ਼ਿਆਦਾ ਇੰਪੋਰਟੈਂਟ ਇਹੀ ਪੋਰਸ਼ਨ ਹੈ ਸਭ ਤੋਂ ਜ਼ਿਆਦਾ ਕਿ ਪਹਿਲਾ ਪੋਰਟੂਗੀਜ਼ ਆਏ ਫਿਰ ਡੱਚ ਲੋਗ ਆਏ ਫਿਰ ਡੈਨਿਸ਼ ਆਏ ਫਿਰ ਇੰਗਲਿਸ਼ ਆਏ ਫਿਰ ਫ੍ਰੈਂਚ ਆਏ ਪਲਾਸੀ ਦੀ ਲੜਾਈ ਹੋਈ ਗਵਰਨਰ ਜਨਰਲ ਆਫ ਬੰਗਾਲ ਬਣੇ ਗਵਰਨਰ ਜਨਰਲ ਆਫ ਇੰਡੀਆ ਬਣੇ ਵਾਈਸ ਰాయਸ ਬਣੇ ਦੂਸਰਾ ਚੈਪਟਰ ਨੈਸ਼ਨਲ ਮੂਵਮੈਂਟ ਸਭ ਤੋਂ ਜ਼ਿਆਦਾ ਇੰਪੋਰਟੈਂਟ ਰਾਸ਼ਟਰੀ ਆਂਦੋਲਨ ਸਭ ਤੋਂ ਜ਼ਿਆਦਾ ਇੰਪੋਰਟੈਂਟ ਨੈਸ਼ਨਲ ਮੂਵਮੈਂਟ ਦੇ ਅੰਦਰ ਵੀ ਦੋ ਚੈਪਟਰ ਹੁੰਦੇ ਨੇ ਇੱਕ 1905 ਤੋਂ ਲੈ ਕੇ 1917 ਤੱਕ ਦਾ ਟਾਈਮ ਇੱਕ ਦੂਸਰਾ 1917 ਤੋਂ ਲੈ ਕੇ 1947 ਤੱਕ ਦਾ ਟਾਈਮ 1917 ਤੋਂ 1947 ਕਿ ਉਹ ਕਹਿੰਦੇ ਆ ਇਹਨੂੰ ਗਾਂਧੀ ਅ era ਕਿਹਾ ਜਾਂਦਾ ਹੈ ਜਾਂ ਗਾਂਧੀ ਅ ਯੁੱਗ ਇਹਦੇ ਵਿੱਚ ਗਾਂਧੀ ਜੀ ਭਾਰਤ ਦੀ ਰਾਜਨੀਤੀ ਦੇ ਵਿੱਚ ਐਕਟਿਵ ਹੋ ਗਏ ਸੀ ਇਹਨੂੰ ਗਾਂਧੀ ਯੁੱਗ ਕਹਿੰਦੇ ਨੇ ਪਿਆਰੇ ਬੱਚੋ ગાંધી યુગ ਕਿਹਾ ਜਾਂਦਾ ਹੈ ਕਲੀਅਰ ਹੈ 1905 ਤੋਂ 1947 ਜਿੱਥੇ ਪਾਰਟੀਸ਼ਨ অফ ਬੰਗਾਲ ਬੰਗਾਲ ਦੀ ਵੰਡ ਹੋਈ ਹੈ ਪਾਰਟੀਸ਼ਨ অফ ਬੰਗਾਲ ਹੋਈ ਹੈ ਗਦਰ ਮੂਵਮੈਂਟ ਚੱਲੀ ਹੈ ਠੀਕ ਹੈ ਜੀ ਸਵਰਾਜ ਪਾਰਟੀ ਬਣੀ ਹੈ ਬਹੁਤ ਸਾਰੀਆਂ ਚੀਜ਼ਾਂ ਹੋਈਆਂ ਨੇ ਠੀਕ ਹੈ ਇਹ ਇਹ ਸਭ ਤੋਂ ਇੰਪੋਰਟੈਂਟ ਹੈ ਦੂਸਰੀ ਚੀਜ਼ ਤੁਸੀਂ ਇਹਨੂੰ ਕਰਵ ਕਰਨਾ ਹੈ ਇਹਨੂੰ ਖਾਣਾ ਜਿਵੇਂ ਮਰਜ਼ੀ ਖਾਓ ਠੀਕ ਹੈ ਜੀ ਇਦੇ ਵਿੱਚ ਹੀ ਤੁਹਾਨੂੰ ਤੀਜੇ ਨੰਬਰ ਤੇ 1857 ਦੀਦਾ ਰਿਵੋਲਟ ਮਿਲ ਜੂਗਾ ਠੀਕ ਹੈ ਜੀ ਉਹ ਵੀ ਇੱਕ ਨੈਸ਼ਨਲ ਮੂਵਮੈਂਟ ਦਾ ਪਹਿਲਾ ਕਦਮ ਸੀ 1857 ਦੀਦਾ ਵਿਦਰੋਹ ਚੌਥਾ ਚੈਪਟਰ ਕਾਂਗਰਸ ਫਾਰਮੇਸ਼ਨ ਆਫ ਆਈ ਐਨ ਸੀ ਫਾਰਮੇਸ਼ਨ ਆਫ ਆਈ ਐਨ ਸੀ ਇੰਡੀਅਨ ਨੈਸ਼ਨਲ ਕਾਂਗਰਸ ਭਾਰਤੀ ਰਾਸ਼ਟਰੀ ਕਾਂਗਰਸ ਦੀ ਸਥਾਪਨਾ ਕਦੋਂ ਕਹਾਂ ਔਰ ਕਿਵੇਂ ਹੋਈ ਠੀਕ ਹੈ ਭਾਰਤੀ ਰਾਸ਼ਟਰੀ ਕਾਂਗਰਸ ਦੀ ਸਥਾਪਨਾ ਫਾਰਮੇਸ਼ਨ ਆਫ ਆਈ ਐਨ ਸੀ ਠੀਕ ਹੈ ਕਿ ਭਈ 1885 ਮੇ ਇਹ ਉਹ ਹਿਊਮ ਨੇ ਗੋਕੁਲਦਾਸ ਤੇਜਪਾਲ ਸੰਸਕ੍ਰਿਤ ਵਿਦਿਆਲਿਆ ਮੇਂ ਬੰਬੇ ਮੇਂ ਮੀਟਿੰਗ ਕਰੀ ਜਿਸ ਮੇਂ ਡਬਲਿਊ ਸੀ ਬੈਨਰਜੀ ਕੋ ਪਹਿਲਾ ਰਾਸ਼ਟਰੀ ਅਧਿਖਸ਼ ਚੁਨਾ ਗਿਆ ਇਸ ਤਰੀਕੇ ਦੇ ਨਾਲ ਆ ਚਾਰ ਚੈਪਟਰ ਮਿਲ ਕੇ ਆ ਚਾਰ ਚੀਜ਼ਾਂ ਮਿਲ ਕੇ ਥੋੜਾ ਘੱਟੋ ਘੱਟ 10 ਨੰਬਰ ਦਾ ਪੇਪਰ ਕਵਰ ਕਰਨ ਗਿਆ ਓਨਲੀ 10 ਨੰਬਰ ਦਾ ਬੀ ਦੇ ਵਿੱਚੋਂ 10 ਨੰਬਰ ਸਿਰਫ ਆ ਚੈਪਟਰ ਦੇ ਨੇ ਜਿਹੜੇ ਸਾਡੇ ਕੋਲ ਚੱਲਦੇ ਨੇ ਉਹਦੇ ਵਿੱਚ ਮੈਂ ਤਾਂ ਸ਼ੁਰੂਆਤ ਹੀ ਗਾਂਧੀ ਨਹਿਰਾ ਤੋਂ ਕਰਵਾਈ ਹੈ ਗਾਂਧੀ ਨੀਰਾ ਤੋਂ ਬਾਅਦ ਅਸੀਂ ਆਈਐਨਸੀ ਕਰਵਾਉਨੇ ਆ ਆਈਐਨਸੀ ਕਰਵਾਉਣ ਤੋਂ ਬਾਅਦ ਅਸੀਂ 1857 ਈਸਵੀ ਦਾ ਰਿਵੋਲਟ ਕਰਵਾਉਨੇ ਆ ਫਿਰ ਜਿਹੜੇ ਅੰਦੋਲਨ ਬਚ ਜਾਂਦੇ ਨੇ ਲਗਭਗ ਬਚੇ ਹੋਏ ਉਹ ਪੂਰਾ ਦਾ ਪੂਰਾ ਸਿਲੇਬਸ ਬੱਚਿਆਂ ਵਾਂਗੂ ਸ਼ੁਰੂ ਤੋਂ ਲੈ ਕੇ ਐਂਡ ਤੱਕ ਪੜ੍ਹਨ ਦੀ ਲੋੜ ਨਹੀਂ ਜੇ ਤੁਹਾਨੂੰ ਮਾੜੀ ਜੀ ਵੀ ਬੇਸਿਕ ਨੋਲੇਜ ਹੈਗੀ ਹੈ ਜਾਂ ਤੁਹਾਡੇ ਟੀਚਰ ਦੀ ਕੁਆਲਿਟੀ ਹੈ ਤੁਹਾਨੂੰ ਉਹ ਵਿੱਚੋਂ ਕਰਵਾ ਕੇ ਵੀ ਆ ਚਾਰ ਚੈਪਟਰ ਤੁਹਾਡਾ ਟੈਸਟ ਐਲੀਜੀਬਲ ਕਰਵਾ ਸਕਦਾ ਹੈ ਠੀਕ ਹੈ ਜੀ ਇਹ ਗੱਲ ਉਹ ਬੰਦਿਆਂ ਨੂੰ ਜ਼ਿਆਦਾ ਸਮਝ ਆਊਗੀ ਜਿਹੜੇ ਐਸਐਸਟੀ ਦੇ ਨਾਲ ਜੁੜੇ ਹੋਏ ਨੇ ਮੈਨੂੰ 8 ਸਾਲ ਹੋ ਗਏ ਐਸਐਸਟੀ ਪੜਾਉਂਦੇ ਹੋਏ ਤੇ ਜੇ ਕੋਈ ਟੀਚਰ ਦੇਖ ਰਿਹਾ ਉਹਨੂੰ ਇਹ ਗੱਲ ਸਮਝ ਆ ਜੂਗੀ ਕਿ ਹਾਂ ਇਹ ਚੀਜ਼ ਸੈਂਟਰਲ ਪੁਆਇੰਟ ਹੈ ਸਾਡਾ ਚਾਰੇ ਹੋ ਗਏ ਦੋ ਐਕਸਟਰਾ ਦੱਸਣ ਲੱਗਿਆ ਦੋ ਹੋਰ ਦੱਸਣ ਲੱਗਿਆ ਮੈਂ ਐਕਸਟਰਾ ਠੀਕ ਹੈ ਜੀ ਜਿਵੇਂ ਕਿ ਇੱਕ ਕੁਐਸਚਨ ਰਿਲੀਜੀਅਨ ਦੇ ਉੱਤੇ ਆਊਗਾ ਜੈਨਿਜ਼ਮ ਬੁੱਧਿਜ਼ਮ ਜੈਨਿਜ਼ਮ ਪੜ ਲਓ ਬੁੱਧਿਜ਼ਮ ਪੜ ਲਓ ਠੀਕ ਹੈ ਜੈਨ ਧਰਮ ਦੇ ਸੰਸਥਾਪਕ ਕੌਣ ਸੀ ਜੈਨ ਧਰਮ ਚ ਕਿੰਨੇ ਤਿਰੰਥਕਰ ਹੋਏ ਨੇ ਮਹਾਤਮਾ ਬੁੱਧ ਨੂੰ ਗਿਆਨ ਦੀ ਪ੍ਰਾਪਤੀ ਕਿਹੜੇ ਪੇੜ ਦੇ ਥੱਲੇ ਹੋਈ ਕਿਹੜੀ ਨਦੀ ਦੇ ਵਿੱਚ ਹੋਈ ਕਿੱਥੇ ਹੋਈ ਬੋਧਗਯਾ ਚ ਹੋਗੀ ਠੀਕ ਹੈ ਜੀ ਬੁੱਧ ਧਰਮ ਦੇ ਕਿੰਨੇ ਕਾਉਂਸਲ ਨੇ ਜੈਨ ਧਰਮ ਦੇ ਕਿੰਨੇ ਕਾਉਂਸਲ ਨੇ ਇੱਕ ਵੈਦਿਕ ਕਲਚਰ ਵੈਦਿਕ ਕਲਚਰ ਪਲੱਸ ਇੰਡਸ ਵੈਲੀ ਸਿਵਲਾਈਜੇਸ਼ਨ ਸਿੰਧੂ ਘਾਟੀ ਦੀ ਸਭਿਤਾ ਇਹ ਸੱਤ ਚੈਪਟਰ ਤੁਹਾਡੀ ਹਿਸਟਰੀ ਦੇ ਵਿੱਚ ਬੀ ਜਾਂ ਬਾਈ ਦੇ ਵਿੱਚੋਂ ਘੱਟੋ-ਘੱਟ 15 ਪਲੱਸ ਕਵਰ ਕਰਨਗੇ ਬਾਕੀ ਨਿਊ ਕਿੰਗਡਮ 올ਡ ਕਿੰਗਡਮ ਸਾਊਥ ਦੇ ਕਿੰਗਡਮ ਹੈ ਨਾ ਤੇ ਆਹ ਮੁਗਲ एंपायर ਇਹ ਉਹ ਇਹ ਸਭ ਠੀਕ ਹੈ ਇਹ ਬੜੀ ਇਟਲਾ ਜ਼ਰੂਰੀ ਨਹੀਂ ਹੈ ਸੱਤਵੇਂ ਕੇ ਬਾਅਦ ਅਗਰ ਟਾਈਮ ਬਚਦਾ ਹੈ ਪਹਿਲਾ ਤਾਂ ਮੈਂ ਤੁਹਾਨੂੰ ਕਹੂੰਗਾ ਇਹ ਸੱਤ ਨੂੰ ਹੀ ਚੰਗੀ ਤਰ੍ਹਾਂ ਚੱਟ ਪੁੰਜ ਕੇ ਖਾਜੋ ਸੱਤਵੇਂ ਤੋਂ ਬਾਅਦ ਜੇ ਟਾਈਮ ਮਿਲਦਾ ਹੈ ਤਾਂ ਜਿਹੜੇ ਸਾਡੇ ਮੁਗਲ ਰਾਜੇ ਨੇ ਬਾਬਰ ਤੋਂ ਸ਼ੁਰੂ ਹੁੰਦੇ ਨੇ ਠੀਕ ਹੈ ਬਹਾਦਰ ਸ਼ਾ ਜ਼ਫਰ ਤੱਕ ਜਾਂਦੇ ਨੇ ਉਹਨਾਂ ਨੇ ਕਿਹੜੀ ਬਿਲਡਿੰਗ ਬਣਾਈ ਇੱਕ ਅਲੱਗ ਤੁਹਾਨੂੰ ਪੂਰਾ ਦਾ ਪੂਰਾ ਚੈਪਟਰ ਕਰਵਾਇਆ ਜਾਂਦਾ ਹੈ ਜੀ ਚ ਕੱਲਾ ਸੀ ਆਰਕੀਟੈਕਟ ਡਿਸਕਸ ਕਰਦੇ ਆ ਠੀਕ ਹੈ ਜੀ ਕਿ ਭਾਈ ਤਾਜ ਮਹਿਲ ਕਿਨੇ ਬਣਵਾਇਆ ਇਸ ਤਰੀਕੇ ਦੇ ਨਾਲ ਫਤਿਹਪੁਰ ਸਿਕਰੀ ਕਿਨੇ ਬਸਾਇਆ ਇਸ ਤਰੀਕੇ ਦੇ ਨਾਲ ਪੰਚ ਮਹਿਲ ਕਿਨੇ ਬਸਾਇਆ ਇਸ ਤਰੀਕੇ ਦੇ ਨਾਲ ਜਾਮਾ ਮਸਜਿਦ ਕਿਨੇ ਬਣਵਾਈ ਇਸ ਤਰੀਕੇ ਦੇ ਨਾਲ ਨਗੀਨਾ ਮਸਜਿਦ ਕਿਨੇ ਬਣਵਾਈ ਇਹ ਸਿਰਫ ਮੁਗਲਾਂ ਦੀ ਪੁੱਛੀ ਜਾਂਦੀ ਆ ਇਹੇ ਚੀਜ਼ਾਂ ਕਰ ਲੋ ਸ਼ੋਰਲੀ ਸ਼ੋਰਲੀ ਤੁਸੀਂ ਹਿਸਟਰੀ ਦੇ ਵਿੱਚੋਂ ਆਰਾਮ ਦੇ ਨਾਲ 15 ਤੋਂ 17 ਮਾਰਕਸ ਕਰਵ ਕਰ ਲੋਗੇ ਆਊਟ ਆਫ 20 22 ਦੇ ਵਿੱਚੋਂ ਲਿਮਿਟਿਡ ਸਿਲੇਬਸ ਮੈਕਸਿਮਮ ਰਿਜ਼ਲਟ ਉਸ ਤੋਂ ਇਲਾਵਾ ਪੁਰਾਣੇ ਪੇਪਰ ਚੱਕੋ 올ਡ ਪੇਪਰ ਚੱਕੋ ਉਹਨਾਂ ਦੇ ਐਮਸੀਕਿਊ ਖਾਜੋ 5-7 ਸਾਲਾਂ ਦੇ 올ਡ ਪੇਪਰ ਚੱਕੋ ਇੱਕ ਕੈਮਸੀਕਿਊ ਖਾਜੋ 5 ਤੋਂ 7 ਕੁਐਸਚਨ ਤਾਂ ਐਸਐਸਟੀ ਦੇ ਹਰ ਵਾਰ ਰਿਪੀਟ ਹੁੰਦੇ ਨੇ ਭਾਈ ਹਰ ਵਾਰੀ ਠੀਕ ਹੈ ਜੀ ਥਿਸ ਇਜ਼ ਦਾ ਸਟਰੈਟਜੀ ਹੋਣੀ ਚਾਹੀਦੀ ਹੈ ਕਿਉਂਕਿ ਟਾਈਮ ਸਾਡੇ ਕੋਲੇ ਲਿਮਿਟਿਡ ਹੈ ਕਹਿੰਦੇ ਨੇ ਜੀ 24 ਦਸੰਬਰ ਨੂੰ ਪੇਪਰ ਹੋਊਗਾ ਵਿਚਰੀ ਤੁਹਾਨੂੰ ਖਬਰਾਂ ਮਿਲਦੀਆਂ ਹੋਣਗੀਆਂ ਕਿ ਭਈ ਪੇਪਰ ਲੇਟ ਹੋਊਗਾ ਇਹਨਾਂ ਜਿਹੜਾ ਪੇਪਰ ਲੇਟ ਹੋਊਗਾ ਪੇਪਰ ਡਿਲੇ ਹੋਊਗਾ ਹਰ ਵਾਰੀ ਪੇਪਰ ਡਿਲੇ ਹੁੰਦਾ ਹੈ ਇਹ ਜਿਹੜੇ ਨਲਾਇਕ ਬੱਚੇ ਨਹੀਂ ਉਹ ਆਪਣੇ ਦਿਲ ਨੂੰ ਤਸੱਲੀ ਦੇਣ ਵਾਸਤੇ ਕਰਦੇ ਨੇ ਹੁਸ਼ਿਆਰ ਨੂੰ ਪਤਾ ਹੁੰਦਾ ਵੀ 24 ਨੂੰ ਹੋ ਜੇ 20 ਨੂੰ ਹੋ ਜੇ ਆਪਾਂ ਰੈਡੀ ਆਂ ਆਣਦੇ ਪੇਪਰ ਨੂੰ ਲਹਾ ਕਿ ਬੱਚਾ ਕੀ ਕਰਦਾ ਹੈ ਫੋਨ ਕਰਕੇ ਪੁੱਛਦਾ ਸਰ ਕਈੰਨ ਜੀ 24 ਨੂੰ ਪੇਪਰ ਲੇਟ ਹੋਊਗਾ ਸੱਚੀ ਲੇਟ ਹੋਊਗਾ ਕਿ ਭਲੇ ਮਾਨਸਾ ਕਿਉਂ ਦਿਨ ਨੂੰ ਤਸੱਲੀयां ਦੀ ਨਕਰ ਹੀ ਬਹਿ ਜਾ ਤਾਂ ਜੇ ਵੀਡੀਓ ਚੰਗੀ ਲੱਗੇ ਅੱਗੇ ਸ਼ੇਅਰ ਕਰਿਓ ਲਾਈਕ ਕਰਿਓ ਆਪਦੀ ਫੀਡਬੈਕ ਜ਼ਰੂਰ ਦਿਓ ਟਿਲ ਦੈਨ ਥੈਂਕ ਯੂ ਸੋ ਮੱਚ